ਬੜੇ ਹੀ ਚਾਵਾਂ ਨਾਲ ਜਗੀਰ ਸਿੰਘ ਨੇ ਆਪਣੀ ਧੀ ਪ੍ਰੀਤ ਨੂੰ ਦਿੱਲੀ ਏਅਰਪੋਰਟ ਤੋਂ ਕਨੇਡਾ ਦੀ ਫਲਾਈਟ ਵਿੱਚ ਬਿਠਾਇਆ। ਚੌਦਾਂ ਘੰਟਿਆਂ ਦੇ ਸਫ਼ਰ ਤੋਂ ਬਾਅਦ ਜਦੋਂ ਉਹ ਟੋਰਾਂਟੋ ਏਅਰਪੋਰਟ 'ਤੇ ਉਤਰੀ ਤਾਂ ਬਾਹਰ ਨਿਕਲ ਕੇ ਉਸਨੇ ਮਾਸੀ ਨੂੰ ਨੰਬਰ ਮਿਲਾਇਆ, ਪਰ ਮਾਸੀ ਨੇ ਫ਼ੋਨ ਨਾ ਚੱਕਿਆ। ਫਿਰ ਦੂਸਰੇ ਨੰਬਰ 'ਤੇ ਟਰਾਈ ਕੀਤਾ ਤਾਂ ਮਾਸੀ ਨੇ ਫ਼ੋਨ ਚੱਕ ਲਿਆ। ਹਾਲ-ਚਾਲ ਪੁੱਛਣ ਤੋਂ ਬਾਅਦ ਪ੍ਰੀਤ ਨੇ ਕਿਹਾ, "ਮਾਸੀ ਜੀ, ਤੁਸੀਂ ਮੈਨੂੰ ਏਅਰਪੋਰਟ ਤੋਂ ਲੈਣ ਆਉਣਾ ਸੀ ਨਾ?" "ਪ੍ਰੀਤ, ਤੈਨੂੰ ਤਾਂ ਪਤਾ ਹੈ ਤੇਰੇ ਅੰਕਲ ਤੇ ਮੇਰੇ ਵਿਚਕਾਰ ਹਮੇਸ਼ਾ ਝਗੜਾ ਰਹਿੰਦਾ ਸੀ। ਕੱਲ੍ਹ ਕੋਰਟ ਵਿੱਚ ਸਾਡਾ ਤਲਾਕ ਹੋਇਆ ਹੈ। ਅਤੇ ਹਾਂ ਪ੍ਰੀਤ, ਹੁਣ ਮੈਂ ਖ਼ੁਦ ਆਪਣੀ ਸਹੇਲੀ ਦੇ ਘਰ ਰਹਿ ਰਹੀ ਹਾਂ। ਤੂੰ ਆਪਣਾ ਪ੍ਰਬੰਧ ਕਰ ਲਈਂ, ਪਲੀਜ਼।" ਇੰਨਾ ਬੋਲ ਕੇ ਮਾਸੀ ਨੇ ਫ਼ੋਨ ਕੱਟ ਦਿੱਤਾ। ਮਾਸੀ ਦੇ ਇਹ ਸ਼ਬਦ ਪਹਾੜ ਵਾਂਗ ਪ੍ਰੀਤ 'ਤੇ ਡਿੱਗੇ। ਇੱਕ ਵਾਰ ਤਾਂ ਉਸਦੀਆਂ ਅੱਖਾਂ ਅੱਗੇ ਹਨੇਰਾ ਹੀ ਛਾ ਗਿਆ ਸੀ। ਉਹ ਮਾਸੀ ਜਿਹੜੀ ਕਹਿੰਦੀ ਸੀ, "ਤੂੰ ਆ ਜਾ, ਮੈਂ ਹੈਗੀ ਆਂ ਇੱਥੇ।" ਇਹ ਅਣਜਾਣ ਦੇਸ਼ ਵਿੱਚ ਕੌਣ ਸਹਾਰਾ ਸੀ ਉਸਦਾ? ਇੱਕ ਦਿਲ ਉਸਦਾ ਕਰੇ ਕਿ ਉਹ ਉੱਚੀ-ਉੱਚੀ ਰੋਵੇ, ਪਰ ਉਸਨੇ ਆਪਣੇ ਆਪ ਨੂੰ ਸੰਭਾਲਿਆ। ਪਰਮਾਤਮਾ ਅੱਗੇ ਅਰਦਾਸ ਕੀਤੀ, "ਵਾਹਿਗੁਰੂ ਜੀ, ਮੇਰੀ ਮਦਦ ਕਰੋ।" ਪ੍ਰੀਤ ਨੇ ਇੱਕ ਟੈਕਸੀ ਵਾਲੇ ਨੂੰ ਕਿਹਾ, ਉਹ ਉਸ ਨੂੰ ਨਜ਼ਦੀਕੀ ਗੁਰਦੁਆਰੇ ਸਾਹਿਬ ਛੱਡ ਦੇਵੇ। ਉਹ ਗੁਰਦੁਆਰੇ ਘਰ ਪਹੁੰਚੀ, ਮੱਥਾ ਟੇਕਿਆ ਅਤੇ ਅਰਦਾਸ ਕੀਤੀ, "ਹੇ ਵਾਹਿਗੁਰੂ ਜੀ, ਇਸ ਅਣਜਾਣ ਮੁਲਕ ਵਿੱਚ ਮੇਰੀ ਬਾਂਹ ਫੜਨ ਵਾਲਾ ਕੋਈ ਨਹੀਂ, ਤੁਸੀਂ ਮੇਰੀ ਲਾਜ ਰੱਖਿਓ।" ਫਿਰ ਉਸਨੇ ਗ੍ਰੰਥੀ ਸਿੰਘ ਕੋਲ ਜਾ ਕੇ ਦੱਸਿਆ, "ਬਾਬਾ ਜੀ, ਮੈਂ ਪੰਜਾਬ ਤੋਂ ਆਈ ਹਾਂ। ਮੇਰੀ ਮਾਸੀ ਨੇ ਮੇਰੇ ਨਾਲ ਧੋਖਾ ਕੀਤਾ ਹੈ। ਤੁਸੀਂ ਇੱਕ-ਦੋ ਦਿਨ ਮੈਨੂੰ ਇੱਥੇ ਕਮਰਾ ਦੇ ਦਿਓ, ਤੁਹਾਡਾ ਬਹੁਤ ਧੰਨਵਾਦ ਹੋਵੇਗਾ।" ਗ੍ਰੰਥੀ ਸਿੰਘ ਨੇ ਕਿਹਾ, "ਦੇਖ ਬੀਬੀ, ਪਤਾ ਨਹੀਂ ਕਿੰਨੇ ਕੁ ਤੇਰੇ ਵਰਗੇ ਮੁੰਡੇ-ਕੁੜੀਆਂ ਆਉਂਦੇ ਨੇ ਇੱਥੇ। ਅਸੀਂ ਕਿਸ-ਕਿਸ ਨੂੰ ਰੱਖੀਏ ਇੱਥੇ। ਤੁਸੀਂ ਕੋਈ ਕਿਰਾਏ ਦਾ ਮਕਾਨ ਦੇਖ ਲਵੋ।" ਇਹ ਕਹਿ ਕੇ ਬਾਬਾ ਜੀ ਚੱਲ ਗਏ। ਪ੍ਰੀਤ ਨਿੱਕਾ ਜਿਹਾ ਮੂੰਹ ਕਰਕੇ ਉੱਥੋਂ ਬਾਹਰ ਆ ਗਈ। ਉਸਨੇ ਰੋਡ 'ਤੇ ਖੜ੍ਹਕੇ ਇੱਕ ਵਾਰ ਫਿਰ ਮਾਸੀ ਨੂੰ ਫ਼ੋਨ ਕੀਤਾ, ਪਰ ਉਸਨੇ ਫ਼ੋਨ ਨਾ ਚੱਕਿਆ। ਇੰਨੇ ਨੂੰ ਇੱਕ ਟੈਕਸੀ ਉਸ ਕੋਲ ਆ ਕੇ ਰੁਕੀ। "ਕਿੱਥੇ ਜਾਣਾ ਮੈਡਮ?" ਟੈਕਸੀ ਡਰਾਈਵਰ ਨੇ ਸ਼ੀਸ਼ਾ ਹੇਠਾਂ ਕਰਦੇ ਹੋਏ ਪੁੱਛਿਆ। ਉਹ ਚੁੱਪ ਰਹੀ, ਕੀ ਬੋਲਦੀ ਵਿਚਾਰੀ। ਉਹ ਡਰਾਈਵਰ ਇੱਕ ਪੰਜਾਬੀ ਮੁੰਡਾ ਸੀ। ਉਹ ਝੱਟ ਸਮਝ ਗਿਆ, ਕੁੜੀ ਪੰਜਾਬ ਤੋਂ ਨਵੀਂ-ਨਵੀਂ ਆਈ ਲੱਗਦੀ ਹੈ। "ਤੁਸੀਂ ਪੰਜਾਬ ਤੋਂ ਨਵੇਂ ਆਏ ਹੋ?" ਉਸਨੇ ਹਮਦਰਦੀ ਨਾਲ ਕਿਹਾ। "ਹਾਂਜੀ।" ਪ੍ਰੀਤ ਹੌਲੀ ਜਿਹੀ ਬੋਲੀ।
ਕੋਈ ਨੀ ਬੀਬੀ, ਇੱਕ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੈ। ਮੈਂ ਵੀ ਪਟਿਆਲਾ ਤੋਂ ਹਾਂ, ਚੱਲ ਤੂੰ ਮੇਰੇ ਨਾਲ ਰਹਿ ਲੈ, ਜਦੋਂ ਤੱਕ ਤੂੰ ਸੈਟਲ ਨਹੀਂ ਹੁੰਦੀ।" ਪਰ ਪ੍ਰੀਤ ਹਜੇ ਇੰਨਾ ਹੀ ਬੋਲੀ ਸੀ ਕਿ ਉਹ ਬੋਲਿਆ, "ਓ ਡਰ ਨਾ, ਮੈਂ ਵੀ ਇੱਕ ਸਿੱਖ ਹਾਂ, ਮੇਰਾ ਨਾਮ ਅਵਤਾਰ ਸਿੰਘ ਹੈ। ਦੋ-ਚਾਰ ਦਿਨ ਤੂੰ ਮੇਰੇ ਕੋਲ ਰਹਿ ਲੈ, ਫਿਰ ਆਪਣਾ ਕੰਮ-ਕਾਰ ਦੇਖ ਲਈਂ।" ਪ੍ਰੀਤ ਵਿਚਾਰੀ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ, ਉਹ ਬੋਲੀ, "ਠੀਕ ਹੈ।" ਉਸ ਮੁੰਡੇ ਨੇ ਪ੍ਰੀਤ ਦਾ ਸੂਟਕੇਸ ਡਿੱਗੀ ਵਿੱਚ ਰੱਖਿਆ ਤੇ ਪ੍ਰੀਤ ਨੂੰ ਬਿਠਾ ਕੇ ਗੱਡੀ ਆਪਣੇ ਫਲੈਟ ਵੱਲ ਨੂੰ ਤੋਰ ਲਈ। ਉਸਦੇ ਫਲੈਟ ਵਿੱਚ ਦੋ ਰੂਮ ਤੇ ਇੱਕ ਛੋਟੀ ਜਿਹੀ ਕਿਚਨ ਸੀ। ਇੱਕ ਕਮਰੇ ਦਾ ਦਰਵਾਜ਼ਾ ਖੋਲ੍ਹਦਿਆਂ ਉਸਨੇ ਕਿਹਾ, "ਤੂੰ ਆਪਣਾ ਸਾਮਾਨ ਇੱਥੇ ਰੱਖ ਲੈ ਤੇ ਆ ਜਾ, ਖਾਣਾ ਬਣਾ ਲੈਂਦੇ ਹਾਂ।" ਪ੍ਰੀਤ ਨੂੰ ਅਜੀਬ ਜਿਹਾ ਲੱਗ ਰਿਹਾ ਸੀ ਅੰਦਰੋਂ-ਅੰਦਰ। ਉਹ ਡਰ ਰਹੀ ਸੀ ਪਰ ਹੋਰ ਕੋਈ ਰਸਤਾ ਵੀ ਨਹੀਂ ਸੀ ਉਸਦੇ ਕੋਲ। ਪ੍ਰੀਤ ਨੇ ਰੋਟੀਆਂ ਬਣਾਈਆਂ ਤੇ ਅਵਤਾਰ ਨੇ ਸਬਜ਼ੀ। ਖਾਣਾ ਖਾਂਦੇ ਸਮੇਂ ਪ੍ਰੀਤ ਦੀ ਨਜ਼ਰ ਸਾਹਮਣੇ ਕੰਧ 'ਤੇ ਉਰਦੂ ਵਿੱਚ ਲਿਖੇ ਇੱਕ ਕਲਾਮ 'ਤੇ ਪਈ, ਜੋ ਸ਼ੀਸ਼ੇ ਵਿੱਚ ਮੜ੍ਹਿਆ ਹੋਇਆ ਸੀ। "ਭਾਜੀ, ਇਹ ਕੀ ਹੈ?" ਪ੍ਰੀਤ ਨੇ ਫਰੇਮ ਵੱਲ ਇਸ਼ਾਰਾ ਕਰਦੇ ਕਿਹਾ। "ਇਹ ਜਿਸ ਕਮਰੇ ਵਿੱਚ ਤੇਰਾ ਸਾਮਾਨ ਹੈ ਨਾ, ਉੱਥੇ ਇੱਕ ਮੁਸਲਿਮ ਮੁੰਡਾ ਰਹਿੰਦਾ ਸੀ, ਪਾਕਿਸਤਾਨੀ। ਇਹ ਉਸੇ ਨੇ ਲਗਾਇਆ ਸੀ। ਉਹ ਆਪਣੇ ਘਰ ਗਿਆ ਹੋਇਆ ਹੈ।" ਖਾਣਾ ਖਾਣ ਤੋਂ ਬਾਅਦ ਥੋੜ੍ਹਾ ਕੁ ਬੈਠ ਕੇ ਪ੍ਰੀਤ ਨੇ ਕਿਹਾ, "ਭਾਜੀ, ਤੁਹਾਡਾ ਬਹੁਤ ਧੰਨਵਾਦ ਜੋ ਤੁਸੀਂ ਇਸ ਓਪਰੇ ਮੁਲਕ ਵਿੱਚ ਮੈਨੂੰ ਸਹਾਰਾ ਦਿੱਤਾ। ਭਾਜੀ, ਮੈਂ ਬਹੁਤ ਥੱਕ ਗਈ ਹਾਂ, ਮੈਂ ਚੱਲਦੀ ਹਾਂ।" ਇਹ ਕਹਿ ਕੇ ਪ੍ਰੀਤ ਆਪਣੇ ਕਮਰੇ ਵਿੱਚ ਆਈ। ਸਭ ਤੋਂ ਪਹਿਲਾਂ ਉਸਨੇ ਆਪਣੇ ਘਰ ਫੋਨ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਨੈੱਟ ਪੈਕ ਖ਼ਤਮ ਹੋਣ ਕਰਕੇ ਉਸਦਾ ਫੋਨ ਕੰਟੈਕਟ ਨਾ ਹੋਇਆ। ਪਹਿਲਾਂ ਉਸਦਾ ਦਿਲ ਕੀਤਾ ਕਿ ਅਵਤਾਰ ਦੇ ਫੋਨ ਤੋਂ ਘਰ ਫੋਨ ਕਰ ਲਵੇ, ਪਰ ਥੱਕੀ ਹੋਣ ਕਾਰਨ ਉਹ ਲੇਟ ਗਈ। ਥਕਾਵਟ ਕਾਰਨ ਉਸਦੀਆਂ ਅੱਖਾਂ ਬੰਦ ਹੋਣ ਲੱਗੀਆਂ। ਅਚਾਨਕ ਦਰਵਾਜ਼ਾ ਖੁੱਲ੍ਹਾ ਤੇ ਅਵਤਾਰ ਅੰਦਰ ਆਇਆ। "ਸੌਂ ਗਈ ਪ੍ਰੀਤ?" "ਨਹੀਂ ਭਾਜੀ।" ਪ੍ਰੀਤ ਉੱਠ ਕੇ ਬੈਠਦਿਆਂ ਕਿਹਾ। "ਦੇਖ ਪ੍ਰੀਤ, ਤੂੰ ਮੇਰਾ ਨਾਮ ਲਿਆ ਕਰ, ਭਾਜੀ ਨਾ ਕਿਹਾ ਕਰ, ਠੀਕ ਹੈ?" ਤੇ ਉਹ ਪ੍ਰੀਤ ਦੇ ਬੈੱਡ 'ਤੇ ਬੈਠ ਗਿਆ ਤੇ ਅਜੀਬ ਜਿਹੀਆਂ ਹਰਕਤਾਂ ਕਰਨ ਲੱਗਾ। "ਭਾਜੀ, ਪਲੀਜ਼ ਇਸ ਤਰ੍ਹਾਂ ਨਾ ਕਰੋ, ਮੈਂ ਇਹੋ ਜਿਹੀ ਕੁੜੀ ਨਹੀਂ ਹਾਂ।" ਪ੍ਰੀਤ ਗਿੜਗਿੜਾ ਕੇ ਬੋਲੀ। "ਮੈਂ ਕਦੋਂ ਕਿਹਾ ਤੂੰ ਇਹੋ ਜਿਹੀ ਕੁੜੀ ਏਂ? ਪਰ ਮੈਂ ਤੇਰੇ ਲਈ ਇੰਨਾ ਕੁਝ ਕੀਤਾ, ਤੂੰ ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦੀ?" ਇਹ ਕਹਿ ਕੇ ਉਹ ਬੇਸ਼ਰਮੀ 'ਤੇ ਉਤਰ ਆਇਆ। ਪ੍ਰੀਤ ਫਸ ਚੁੱਕੀ ਸੀ ਇਸ ਦਰਿੰਦੇ ਦੇ ਜਾਲ ਵਿੱਚ। ਪ੍ਰੀਤ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਏਦਾਂ ਲੱਗ ਰਿਹਾ ਸੀ ਜਿਵੇਂ ਰੂਹ ਸਰੀਰ 'ਚੋਂ ਬਾਹਰ ਆ ਜਾਵੇ। ਉਸਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਭਾਜੀ।" "ਫੇਰ ਭਾਜੀ? ਅਵਤਾਰ ਮੇਰਾ ਨਾਮ।" ਉਸਨੇ ਚੀਕਦੇ ਹੋਏ ਆਖਿਆ। "ਅੱਜ ਮੈਂ ਠੀਕ ਨਹੀਂ ਹਾਂ।" ਪ੍ਰੀਤ ਨੇ ਕੰਬਦੀ ਆਵਾਜ਼ ਵਿੱਚ ਕਿਹਾ। "ਝੂਠ ਬੋਲ ਰਹੀ ਏਂ ਤੂੰ।" ਉਹ ਗਰਜਿਆ। "ਨਹੀਂ ਭਾਜੀ, ਮੈਂ ਸੱਚ ਬੋਲ ਰਹੀ ਹਾਂ। ਅਵਤਾਰ ਏਦਾਂ ਵਿਸ਼ਵਾਸ ਨਹੀਂ ਕਰਦਾ ਕਿਸੇ 'ਤੇ।" "ਦਿਖਾ ਮੈਨੂੰ।" ਉਸਨੇ ਬੇਸ਼ਰਮੀ ਦੀ ਹੱਦ ਪਾਰ ਕਰਦਿਆਂ ਕਿਹਾ। "ਚੱਲ ਠੀਕ ਐ, ਅੱਜ ਮੈਂ ਜਾਂਦਾਂ, ਪਰ ਕੱਲ੍ਹ ਤੂੰ ਤਿਆਰ ਰਹੀਂ।" ਇੰਨਾ ਕਹਿ ਕੇ ਉਹ ਚੱਲ ਗਿਆ। ਪ੍ਰੀਤ ਦਾ ਦਿਲ ਕਰ ਰਿਹਾ ਸੀ ਧਰਤੀ ਵਹਿਲ ਦੇ ਦੇਵੇ ਤੇ ਉਹ ਗਰਕ ਜਾਵੇ।
ਕਿਉਂ ਆਈ ਉਹ ਕਨੇਡਾ? ਸਾਰੀ ਰਾਤ ਪ੍ਰੀਤ ਰੋਂਦੀ ਰਹੀ। ਉਸਨੂੰ ਆਪਣੇ ਪਿੰਡ ਦੀ ਯਾਦ ਆਈ। ਪੰਜਾਹ ਕਿੱਲਿਆਂ ਦੇ ਮਾਲਕ ਉਸਦੇ ਪਿਤਾ ਦੀ ਪਿੰਡ ਵਿੱਚ ਪੂਰੀ ਸਰਦਾਰੀ ਸੀ। ਪ੍ਰੀਤ ਵੱਲ ਕੋਈ ਅੱਖ ਚੱਕ ਕੇ ਦੇਖਣ ਦੀ ਜੁਰਅਤ ਨਹੀਂ ਸੀ ਕਰਦਾ। ਉਹ ਬੜਾ ਪਛਤਾਈ, ਕਾਸ਼ ਉਹ ਨਾ ਆਉਂਦੀ ਕਨੇਡਾ। ਉਸਨੂੰ ਮਾਸੀ 'ਤੇ ਰਹਿ-ਰਹਿ ਕੇ ਗੁੱਸਾ ਆਉਂਦਾ, ਪਰ ਹੁਣ ਕੀ ਹੋ ਸਕਦਾ ਸੀ। ਘੜੀ 'ਤੇ ਸਵੇਰ ਦੇ ਸੱਤ ਵੱਜ ਰਹੇ ਸਨ। ਦਰਵਾਜ਼ਾ ਖੋਲ੍ਹ ਅਵਤਾਰ ਅੰਦਰ ਆਇਆ ਤੇ ਕਿਹਾ, "ਪ੍ਰੀਤ ਮੈਂ ਚੱਲਿਆਂ, ਤੂੰ ਘਰ ਦੀ ਸਾਫ਼-ਸਫ਼ਾਈ ਕਰ ਲਈਂ, ਨਾਲੇ ਦੁਪਹਿਰ ਦੀ ਰੋਟੀ ਖਾਣ ਆਵਾਂਗਾ ਬਣਾ ਲਵੀਂ, ਨਾਲੇ ਹੁਲੀਆ ਸੁਧਾਰ ਲੈ ਆਪਣਾ, ਡਰ ਨਾ ਇਹ ਕਨੇਡਾ ਹੈ, ਇੱਥੇ ਸਭ ਚੱਲਦਾ, ਠੀਕ ਐ?" ਪ੍ਰੀਤ ਕੁਝ ਨਾ ਬੋਲੀ, ਉਹ ਚੱਲ ਗਿਆ। ਪ੍ਰੀਤ ਨੇ ਸੋਚਿਆ, ਇਹ ਦਰਿੰਦੇ ਤੋਂ ਰਾਤ ਮੈਂ ਬਚ ਗਈ, ਪਰ ਅੱਜ ਕੌਣ ਬਚਾਏਗਾ, ਇਸ ਲਈ ਇੱਥੋਂ ਨਿਕਲ ਜਾਣਾ ਹੀ ਠੀਕ ਰਹੇਗਾ। ਉਸਨੇ ਫਟਾਫਟ ਆਪਣਾ ਸਮਾਨ ਚੱਕਿਆ ਅਤੇ ਜਦੋਂ ਬਾਹਰ ਨਿਕਲਣ ਲੱਗੀ ਤਾਂ ਦਰਵਾਜ਼ਾ ਬਾਹਰੋਂ ਬੰਦ ਸੀ। ਘਰ ਵਿੱਚ ਹੋਰ ਕੋਈ ਰਸਤਾ ਵੀ ਨਹੀਂ ਸੀ ਜਿਸ ਰਾਹੀਂ ਪ੍ਰੀਤ ਬਾਹਰ ਨਿਕਲ ਸਕਦੀ। ਉਹ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਅਚਾਨਕ ਫ਼ੋਨ ਦੀ ਘੰਟੀ ਦੀ ਆਵਾਜ਼ ਪ੍ਰੀਤ ਨੂੰ ਸੁਣਾਈ ਦਿੱਤੀ, ਜੋ ਅਵਤਾਰ ਦੇ ਕਮਰੇ ਵਿੱਚੋਂ ਆਉਂਦੀ ਪਈ ਸੀ। ਜਦੋਂ ਉਸਨੇ ਕਮਰੇ ਅੰਦਰ ਜਾ ਕੇ ਦੇਖਿਆ ਤਾਂ ਟੇਬਲ 'ਤੇ ਪਿਆ ਲੈਂਡਲਾਈਨ ਫ਼ੋਨ ਵੱਜ ਰਿਹਾ ਸੀ। ਪਹਿਲਾਂ ਤਾਂ ਪ੍ਰੀਤ ਨੇ ਫ਼ੋਨ ਨਾ ਚੱਕਿਆ, ਪਰ ਦੂਜੀ ਵਾਰ ਵੱਜਣ 'ਤੇ ਫ਼ੋਨ ਚੱਕ ਲਿਆ। "ਮਿਸਟਰ ਅਲੀ?" ਅੱਗੋਂ ਆਵਾਜ਼ ਆਈ। ਉਹ ਇੱਕ ਗੋਰਾ ਸੀ, ਸ਼ਾਇਦ ਮਕਾਨ ਮਾਲਕ। ਉਸਨੇ ਪ੍ਰੀਤ ਨੂੰ ਕਿਹਾ ਕਿ ਅੱਜ ਉਸਨੇ ਮਕਾਨ ਦਾ ਕਿਰਾਇਆ ਨਾ ਦਿੱਤਾ ਤਾਂ ਮੈਨੂੰ ਨੌ ਸੌ ਗਿਆਰਾਂ 'ਤੇ ਫ਼ੋਨ ਕਰਨਾ ਪਵੇਗਾ, ਫਿਰ ਪੁਲਿਸ ਆਪੇ ਕਿਰਾਇਆ ਲੈ ਲਵੇਗੀ ਤੁਹਾਡੇ ਕੋਲੋਂ। ਹੁਣ ਪ੍ਰੀਤ ਸਮਝ ਚੁੱਕੀ ਸੀ ਇਹ ਅਵਤਾਰ ਸਿੰਘ ਨਹੀਂ ਕੋਈ ਅਲੀ ਹੈ। ਉਸਨੂੰ ਗੋਰੇ ਦੇ ਕਹੇ ਸ਼ਬਦ ਯਾਦ ਆਏ। ਉਸਨੇ ਫ਼ੋਨ 'ਤੇ ਨੌ ਸੌ ਗਿਆਰਾਂ ਡਾਇਲ ਕੀਤਾ। ਘੰਟੀ ਵੱਜੀ, ਅੱਗੋਂ ਆਵਾਜ਼, "ਹੈਲੋ ਪੁਲਿਸ ਸਟੇਸ਼ਨ।" ਪ੍ਰੀਤ ਨੇ ਇੱਕੋ ਸਾਹ ਸਾਰਾ ਕੁਝ ਅਫ਼ਸਰ ਨੂੰ ਦੱਸਿਆ। ਹੁਣ ਉੱਧਰੋਂ ਪੁਲਿਸ ਅਫ਼ਸਰ ਪੰਜਾਬੀ ਵਿੱਚ ਬੋਲਿਆ, "ਤੈਨੂੰ ਲੋਕੇਸ਼ਨ ਪਤਾ ਹੈ?" "ਨਹੀਂ ਸਰ।" "ਓਕੇ, ਕੋਈ ਗੱਲ ਨਹੀਂ, ਅਸੀਂ ਸਿਸਟਮ 'ਚੋਂ ਤੇਰੀ ਲੋਕੇਸ਼ਨ ਟਰੇਸ ਕਰਕੇ ਦਸ ਮਿੰਟ ਤੱਕ ਤੇਰੇ ਕੋਲ ਪਹੁੰਚ ਰਹੇ ਹਾਂ।" ਇਹ ਦਸ ਮਿੰਟ ਪ੍ਰੀਤ ਨੂੰ ਵਰ੍ਹਿਆਂ ਵਾਂਗ ਲੱਗ ਰਹੇ ਸੀ ਕਿ ਪੁਲਿਸ ਤੋਂ ਪਹਿਲਾਂ ਕਿਧਰੇ ਅਲੀ ਨਾ ਆ ਜਾਵੇ। ਉਸਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਇੱਕ ਵਾਰ ਬਚਾ ਲੈ ਰੱਬਾ, ਫਿਰ ਕਦੀ ਕਨੇਡਾ ਵੱਲ ਮੂੰਹ ਵੀ ਨਹੀਂ ਕਰਾਂਗੀ। ਬਾਹਰੋਂ ਜ਼ੋਰ ਦੀ ਆਵਾਜ਼ ਆਈ, ਪੁਲਿਸ ਤਾਲਾ ਤੋੜ ਅੰਦਰ ਆ ਗਈ। ਦੋ ਲੇਡੀਜ਼ ਤੇ ਇੱਕ ਸਰਦਾਰ ਪੁਲਿਸ ਅਫ਼ਸਰ ਸੀ। ਪ੍ਰੀਤ ਉਸ ਸਰਦਾਰ ਅਫ਼ਸਰ ਦੇ ਗਲ ਲੱਗ ਉੱਚੀ-ਉੱਚੀ ਰੋਣ ਲੱਗੀ, "ਘਬਰਾ ਨਾ ਬੇਟਾ, ਹੁਣ ਆ ਗਏ ਹਾਂ ਅਸੀਂ, ਤੈਨੂੰ ਕੁਝ ਨਹੀਂ ਹੋਣ ਦਿੰਦੇ।" ਪੁਲਿਸ ਸਟੇਸ਼ਨ ਪਹੁੰਚ ਕੇ ਸਰਦਾਰ ਅਫ਼ਸਰ ਨੇ ਕਿਹਾ, "ਬੇਟਾ ਆਪਣੇ ਪਾਪਾ ਦਾ ਨੰਬਰ ਦੇ, ਫ਼ੋਨ ਮਿਲਾ।" ਉਸਨੇ ਪਾਪਾ ਨੂੰ ਕਿਹਾ ਕਿ ਤੁਹਾਡੀ ਬੇਟੀ ਮੇਰੇ ਕੋਲ ਪੁਲਿਸ ਸਟੇਸ਼ਨ ਬੈਠੀ ਹੈ, ਇਸ ਨਾਲ ਗੱਲ ਕਰੋ। ਪ੍ਰੀਤ ਨੇ ਰੋ-ਰੋ ਕੇ ਸਾਰਾ ਕੁਝ ਪਾਪਾ ਨੂੰ ਦੱਸਿਆ ਤੇ ਕਿਹਾ, "ਪਾਪਾ ਮੈਂ ਇੱਕ ਮਿੰਟ ਵੀ ਹੋਰ ਇੱਥੇ ਨਹੀਂ ਰਹਿਣਾ ਚਾਹੁੰਦੀ, ਤੁਸੀਂ ਜਲਦੀ ਮੈਨੂੰ ਵਾਪਸ ਬੁਲਾ ਲਵੋ।"
ਜੇਕਰ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।